ਉਹ ਆਪਣਾ ਨਹੀਂ ਪੱਕਾ ਹੈ ਬੱਗੇ ਬਾਲਾਂ ਵਾਲਾ।
ਉਹ ਕਈ ਕੰਮ ਕਰਦਾ।
ਕਈ ਕੰਮ ਕਰਦਾ ਉਹ। ਆ ਵੀ ਇੱਧਰ ਆਇਓ ਗਾਂਹ, ਮੈਂ ਵੇਖ ਰਿਹਾ ਇੱਧਰ ਬੈਕ ਸਾਈਡ ਤੇ ਇੱਧਰ।
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਜੋ ਵੀ ਇਸ ਸੰਗਤ ਇਸ ਜਗ੍ਹਾ ਤੇ ਪਹੁੰਚੀ ਹੈ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਫਰੀਦ ਅਸੈਂਬਲੀ ਹਲਕੇ ਦੇ ਜੋ ਕੈਂਡੀਡੇਟ ਹੈ, ਉਹ ਅੱਜ ਸਾਡੇ ਪਿੰਡ ਕੋਟਲੀ ਅਬਲੂ ਵਿਖੇ ਪਹੁੰਚ ਗਿਆ। ਅਸੀਂ ਪਿੰਡ ਕੋਟਲੀ ਅਬਲੂ ਦੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਹਲਕਾ ਇੰਚਾਰਜ ਐਡਵੋਕੇਟ ਪ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਔਰ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਜ਼ਿਆਦਾ ਸਮਾਂ ਨਹੀਂ ਹੈ ਕਿਉਂਕਿ ਇਨ ਅੱਗੇ ਪ੍ਰੋਗਰਾਮ ਬਹੁਤ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਐਡਵੋਕੇਟ ਪ੍ਰਿਤਪਾਲ ਸ਼ਰਮਾ ਜੀ।
ਖਿੱਚ ਲਓ ਨਾ ਉਹ ਚੋਂ। ਬਾਹਰ ਕੱਢਣੀ ਪਊਗੀ ਚਾਚਾ ਪਿੱਛੋਂ।
ਤੇ ਤਾਂ ਨਹੀਂ ਸਾਡੇ ਪੈਸੇ ਸਹੀ ਆਉਂਦੇ ਤੇ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ।
ਸਾਡੇ ਸਹੀ ਆਉਂਦੇ।
ਹੋਰ ਅੱਗੇ ਆ ਗਏ ਸਾਰੇ, ਅੱਗੇ ਅੱਗੇ
ਹੋਣੀ ਚਾਹੀਦੀ।
ਭਾਈ, ਅੱਗੇ ਆ ਜਾਓ ਸਾਰੇ, ਅੱਗੇ ਆ ਜਾਓ ਯਾਰ। ਆਪਣੇ ਬੰਦੇ ਇੱਧਰ ਆ ਜਾਓ। ਭਾਈ ਗੁਰਦਾਸ, ਆ ਬਾਪੂ ਛੱਡੀ। ਅੱਗੇ ਆ ਜਾਓ। ਪਿੰਡ ਕੋਟਲੀ ਅਤੇ ਵੱਖ-ਵੱਖ ਸਾਡੇ ਕੋਠਿਆਂ ਤੋਂ ਜਿੰਨੇ ਵੀ ਸੱਜਣ ਤੁਸੀਂ ਇੱਥੇ ਪਧਾਰੇ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ ਕਿ ਵੋਟਾਂ ਦਾ ਦੌਰ ਚੱਲ ਰਿਹਾ ਹੈ ਔਰ ਇੱਕ ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ। ਤਾਂ ਆਮ ਆਦਮੀ ਪਾਰਟੀ ਨੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਤੇ ਕੰਮ ਸ਼ੁਰੂ ਕੀਤਾ। ਸਰਕਾਰ ਬਣਦਿਆਂ ਸਾਰ ਬੋਲਿਆ ਸੀ ਕਿ ਬਿਜਲੀ ਫ੍ਰੀ ਦੇਵਾਂਗੇ, ਤਾਂ ਮੈਨੂੰ ਲੱਗਦਾ ਨੱਬੇ ਪਰਸੈਂਟ ਘਰਾਂ ਦਾ ਬਿੱਲ ਜਿਹੜਾ ਬਿਜਲੀ ਦਾ ਜ਼ੀਰੋ ਆਉਣ ਲੱਗ ਪਿਆ ਔਰ ਬਿਜਲੀ ਚੌਵੀ ਘੰਟੇ ਔਰ ਸਾਡੇ ਜ਼ਿਮੀਂਦਾਰਾਂ ਨੂੰ ਬਿਜਲੀ। ਮੇਰਾ ਕਹਿਣ ਦਾ ਮਤਲਬ ਇਹ ਆ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਵਾਅਦਿਆਂ ਨਾਲ ਸਰਕਾਰ ਬਣੀ ਸੀ, ਉਹਨਾਂ ਵਾਅਦਿਆਂ ਤੇ ਕੰਮ ਚੱਲ ਰਿਹਾ ਔਰ ਚੱਲਦਾ ਰਹੂਗਾ। ਤਾਂ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਕੰਮ ਕਰ ਰਹੇ ਆ ਕਿ ਇਲੈਕਸ਼ਨ ਅਨਾਉਂਸ ਹੋਏ ਨੂੰ ਇੱਕ ਮਹੀਨਾ ਹੋਇਆ ਤੇ ਮਹੀਨੇ ਦੇ ਵਿੱਚ ਵਿੱਚ ਸਾਡੇ ਹਲਕੇ 'ਚ ਚਾਰ ਵਾਰੀ ਆ ਗਏ, ਗਿੱਦੜਬਾਹਾ ਹਲਕੇ 'ਚ। ਤੇ ਜਿਹੜੇ ਦੂਜੇ ਆ, ਜਿਹੜੇ ਪਹਿਲਾਂ ਚੁਣੇ ਸੀ, ਕਿਸੇ ਨੇ ਮੁਹੰਮਦ ਸਦੀਕ ਵੇਖਿਆ?
ਨਹੀਂ ਦੇਖਿਆ ਜੀ।
ਜਦੋਂ ਉਹ ਜਿਹੜਾ ਚੁਣਿਆ ਸੀ ਉਹ ਨਹੀਂ ਵੇਖਿਆ, ਤੇ ਜਿਹੜੇ ਸਾਡੇ ਉਲਟ ਖੜੇ ਆ ਉਹਨਾਂ ਦਾ ਨਾਂ ਨਹੀਂ ਪਤਾ ਲੋਕਾਂ ਨੂੰ ਕਿਹੜੇ ਖੜੇ ਆ। ਹਜੇ ਮੈਂ ਦੱਸ ਦਿਓ ਕਿਸੇ ਨੂੰ ਪਤਾ ਤਾਂ, ਤੇ ਆਉਣਾ ਤਾਂ ਦੂਰ ਦੀ ਗੱਲ ਆ। ਤਾਂ ਸਾਡਾ ਕੈਂਡੀਡੇਟ ਤੁਹਾਡੇ ਦਰਾਂ ਤੇ ਅਲਖ ਜਗਾਉਣ ਲਈ, ਤੁਹਾਡੀ ਮਿਹਨਤ ਕਰਨ ਲਈ, ਤੁਹਾਡੀ ਤੁਹਾਡੇ ਮੂਹਰੇ ਫਰਿਆਦ ਕਰਨ ਲਈ, ਤੁਹਾਤੋਂ ਵੋਟ ਮੰਗਣ ਲਈ ਅੱਜ ਚੌਥਾ ਗੇੜਾ ਹੋ ਗਿਆ ਤੇ ਮੈਨੂੰ ਲੱਗਦਾ ਚਾਰ ਹੀ ਹੋਰ ਗੇੜੇ ਲੱਗ ਜਾਣੇ ਆ ਵੋਟਾਂ ਦਾ। ਤਾਂ ਇਹ ਹੁੰਦਾ ਕੰਮ ਕਰਨ ਦਾ ਜਜ਼ਬਾ ਔਰ ਲੋਕਾਂ 'ਚ ਵਿਚਰਨ ਦਾ ਜਜ਼ਬਾ। ਤਾਂ ਮੈਨੂੰ ਲੱਗਦਾ ਵੀ ਜਿਹੜਾ ਤੁਸੀਂ ਦੱਸੀ ਚੱਲੇ ਹੋ ਜੇ ਕੰਮਾਂ ਦੀ ਤਾਂ ਕੋਈ ਗਿਣਤੀ ਨਹੀਂ ਰਹਿਣੀ। ਮੈਂ ਵੀ ਇੱਥੇ ਤੁਹਾਡੇ 'ਚ ਹਾਜ਼ਰ ਹਾਂ, ਕਰਮਜੀਤ ਵੀ ਹਾਜ਼ਰ ਆ, ਉੱਪਰ ਸਟੇਜ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੰਮ ਕਰ ਰਹੇ ਨੇ। ਤੁਹਾਡੇ ਪਿੰਡ ਦੀਆਂ ਪਾਈਪ ਲਾਈਨ ਹੈ, ਮੋਘਿਆਂ ਦਾ ਖਾਲਾਂ ਦੇ ਮਤੇ ਹੈ। ਮੈਂ ਜਿੱਦੇ ਮੀਟਿੰਗ ਰੱਖੀ ਆ ਉਹਦੇ ਦੱਸਿਆ ਸੀ ਕਿ ਸਾਡੀਆਂ ਪਾਈਪ ਲਾਈਨਾਂ ਦਾ ਵੱਡਾ ਕੰਮ ਹੈ, ਆ ਕੋਡ ਖਤਮ ਹੁੰਦੇ ਹੀ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਿਆਂਗੇ। ਸਤਾਈ ਵਾਲੀਆਂ ਵੋਟਾਂ ਉਦੋਂ ਮੰਗਾਂਗੇ ਭਰਾ ਜਦੋਂ ਤੁਹਾਡੀਆਂ ਪਾਈਪ ਲਾਈਨਾਂ, ਤੁਹਾਡੇ ਖਾਲ, ਜਿੰਨੀਆਂ ਤੁਹਾਡੀਆਂ ਮੰਗਾਂ ਉਹ ਪੂਰੀਆਂ ਹੋ ਜਾਣਗੀਆਂ। ਤਾਂ ਇਹ ਪਿਛਲੀ ਵਾਰੀ ਕਸਰ ਰਹਿ ਗਈ ਕੋਟਲੀ ਚੋਂ, ਮੈਂ ਤੁਹਾਡੇ ਮੂੰਹ ਤੇ ਕਹਿੰਦਾ, ਪਰ ਸਰਕਾਰ ਕੋਈ ਕਸਰ ਨਹੀਂ ਛੱਡ ਰਹੀ ਕੰਮ ਕਰਨ ਦੀ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਐਤਕੀ ਕੋਟਲੀ ਚੋਂ ਤੇ ਜਿਹੜੇ ਕੋਠੇ ਹੈ ਉਹਨਾਂ ਚੋਂ ਤੁਸੀਂ ਜਿਤਾ ਕੇ ਜਿਤਾਉਣ ਦੀ ਗਰੰਟੀ ਕਰ ਲਓ। ਕੰਮਾਂ ਦੀ ਗਰੰਟੀ ਮੈਂ ਕਰਦਾ, ਕਰਮਜੀਤ ਅਨਮੋਲ ਕਰਦੇ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਨੇ। ਇੰਨੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬਾਈ ਕਰਮਜੀਤ ਅਨਮੋਲ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਤੁਹਾਡੇ ਰੂਬਰੂ ਹੋਣਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਹੁਣੇ ਖਬਰ ਮਿਲੀ ਹੈ ਕਿ ਇਸ ਪਿੰਡ ਦੇ ਵਿੱਚ ਕਿਸੇ ਨੌਜਵਾਨ ਦੀ ਡੈਥ ਹੋ ਗਈ। ਸੋ ਮੇਰਾ ਜੀ ਨਹੀਂ ਕਰਦਾ ਕਿ ਵੀ ਮੈਂ ਤੁਹਾਡੇ ਤੋਂ ਇਸ ਹਾਲਾਤਾਂ 'ਚ ਵੀ ਵੋਟਾਂ ਮੰਗਾਂ। ਤੁਸੀਂ ਸਾਰੇ ਜਾਣੀ ਜਾਣੋ ਕਿ ਦਾ ਜਵਾਨ ਪੁੱਤ ਮਰਿਆ ਔਰ ਮੈਂ ਮੈਨੂੰ ਬਹੁਤ ਅਫਸੋਸ ਹੈ। ਪਰਮਾਤਮਾ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਬਾਅਦ 'ਚ ਆਪਾਂ ਗੱਲਾਂ ਕਦੇ ਜ਼ਰੂਰ ਆ ਕੇ ਇੱਥੇ ਤੁਹਾਡੇ ਸਾਥ 'ਚ ਬੈਠ ਕੇ ਕਰਕੇ ਜਾਵਾਂਗੇ, ਪਰ ਮੇਰਾ ਅੰਦਰੋਂ ਜ਼ਮੀਰ ਨਹੀਂ ਮੰਨਦੀ ਕਿ ਮੈਂ ਉਹ ਕਰਾਂ। ਮੈਨੂੰ ਹੁਣੇ ਪਤਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।
ਠੀਕ ਹੈ ਜੀ, ਇਹ ਅੱਜ ਲਈ ਮਾਫੀ, ਮੈਨੂੰ ਪਤਾ ਹੀ ਨਹੀਂ ਸੀਗਾ, ਬਾਈ ਨੂੰ ਪਿੱਛੋਂ ਦੱਸਿਆ, ਜੇ ਪਤਾ ਹੁੰਦਾ ਤਾਂ ਅਸੀਂ ਪ੍ਰੋਗਰਾਮ ਹੀ ਕੈਂਸਲ ਕਰ
ਨਾ ਬਾਈ ਬਣ ਕੇ ਐਮਪੀ ਦਾ ਬਣ ਜਾਏਗਾ, ਪਰ ਮੁੜ ਕੇ ਗੇੜਾ ਜ਼ਰੂਰ ਮਾਰੀ ਭਰਾ ਮੇਰਿਆ, ਇੰਨੀ ਬੇਨਤੀ ਹੈ ਬਸ। ਅਸੀਂ ਅੱਜ ਤੱਕ ਐਮਪੀ ਨਹੀਂ ਵੇਖਿਆ ਸਾਡੇ ਕੋਈ ਨਹੀਂ ਗੱਲ।
ਤਾਂ ਅਸੀਂ ਪਹਿਲਾਂ ਹੀ ਉਹ ਕਰ ਦਿੰਦੇ।
ਨਹੀਂ ਫਿਰ ਕੈਂਸਲ ਤਾਂ ਫਿਰ ਕਰ।